ਉਹ ਪਾਸੇ ਬੈਠ ਕੇ ਬੁਲਾ ਕੇ ਇਹਨਾਂ ਨੂੰ ਲੰਘ ਜੇ ਭੱਜ ਕੇ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸੋਨਿਹਾ ਜੈਕਾਰਾ ਵੀਰ ਬਜਰੰਗੇ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪਰਨੀਤ ਕੌਰ ਜਿੰਦਾਬਾਦ,
ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਚੋਣ ਨਿਸ਼ਾਨ ਕਮਲ ਦਾ ਫੁੱਲ, ਚੋਣ ਨਿਸ਼ਾਨ ਕਮਲ ਦਾ ਫੁੱਲ, ਚੋਣ ਨਿਸ਼ਾਨ ਕਮਲ ਦਾ ਫੁੱਲ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ।
ਦੇਖੋ ਜੀ, ਅੱਜ ਮਹਾਰਾਣੀ ਸਾਹਿਬ ਨੇ ਨੋਮੀਨੇਸ਼ਨ ਫਾਈਲ ਕਰਨੀ ਹੈ। ਆਪਾਂ ਦੇਖ ਰਹੇ ਹਾਂ ਵੀ ਇੱਕ ਛੋਟੇ ਜਿਹੇ ਸੱਦੇ ਤੇ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਵੀ ਅੱਜ ਨੋਮੀਨੇਸ਼ਨ ਫਾਈਲ ਕਰਨੀ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਅੱਜ ਅਸੀਂ ਇੱਥੋਂ ਬੱਸਾਂ, ਕਾਰਾਂ, ਕਾਫਲਾ ਲੈ ਕੇ ਜਾ ਰਹੇ ਹਾਂ। ਇਹ ਵੱਖ-ਵੱਖ ਕੰਸਟੀਚੁਐਂਸੀਆਂ ਚੋਂ ਸਾਰਾ ਐਂ ਕਾਫਲੇ ਆ ਰਹੇ ਨੇ। ਲਗਭਗ ਉੱਥੇ ਅੱਠ ਦਸ ਹਜ਼ਾਰ ਬੰਦੇ ਦੇ ਇਕੱਠ ਹੋਣ ਦੀ ਸਾਡੀ ਸੰਭਾਵਨਾ ਹੈ ਔਰ ਸਾਨੂੰ ਉਮੀਦ ਹੈ ਵੀ ਇਹ ਮਹਾਰਾਣੀ ਸਾਹਿਬ ਬਹੁਤ ਵੱਡੀ ਲੀਡ ਨਾਲ, ਜਿਵੇਂ ਹੁੰਗਾਰਾ ਮਿਲ ਰਿਹਾ ਸ਼ਹਿਰ ਚੋਂ, ਬਹੁਤ ਵੱਡੀ ਲੀਡ ਨਾਲ ਮਹਾਰਾਣੀ ਸਾਹਿਬ ਜਿੱਤਣਗੇ, ਇਹਦੇ 'ਚ ਕੋਈ ਸ਼ੱਕ ਸ਼ੁਬਾ ਨਹੀਂ।
ਜੋ ਕਾਫਲਾ ਜਾ ਰਿਹਾ ਤੇ ਇੱਕ ਪਾਸੇ ਕਿਸਾਨਾਂ ਦਾ ਵਿਰੋਧ ਵੀ ਹੈ, ਫਿਰ ਵੀ ਵੱਡਾ ਕਾਫਲਾ ਜਾ ਰਿਹਾ।
ਹਰ ਪਿੰਡ ਦੇ ਵਿੱਚੋਂ ਅੱਜ ਬੱਸ ਭਰ ਕੇ ਆਈ ਹੋਈ ਹੈ। ਛੋਟੇ ਜਿਹੇ ਸੱਦੇ ਦੇ ਉੱਤੇ ਸਾਡੀਆਂ ਵੀਹ ਬੱਸਾਂ ਪਿੰਡਾਂ ਦੇ ਵਿੱਚੋਂ ਭਰੀਆਂ ਨੇ ਤੇ ਪੰਜਾਹ ਤੋਂ ਪਲੱਸ ਜਿਹੜੀਆਂ ਗੱਡੀਆਂ ਨੇ ਆਈਆਂ ਹੋਈਆਂ ਨੇ ਤੇ ਸਾਡਾ ਅੱਜ ਇੱਕ ਹਜ਼ਾਰ ਬੰਦਿਆਂ ਦਾ ਕਾਫਲਾ ਨਾਭੇ ਹਲਕੇ ਤੋਂ ਜਿਹੜਾ ਜਾ ਰਿਹਾ ਹੈਗਾ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਨੋਮੀਨੇਸ਼ਨ ਭਰਨ ਦੇ ਲਈ। ਸੋ ਸਾਰੇ ਹਲਕੇ ਦੇ ਲੋਕਾਂ ਨੂੰ ਮੈਂ ਵਧਾਈ ਵੀ ਦਿੰਦਾ ਤਾਂ ਇਹ ਗੱਲ ਦਾ ਦਾਅਵਾ ਕਰਦੇ ਹਾਂ ਕਿ ਸੌ ਪਰਸੈਂਟ ਨਾਭੇ ਹਲਕੇ ਤੋਂ ਵੱਡੀ ਲੀਡ ਨਾਲ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਵਿਰੋਧੀ ਕਹਿ ਰਹੇ ਕਿ ਸਥਿਤੀ ਕਮਜ਼ੋਰ ਆ, ਕਿਵੇਂ ਬਾਤ ਕਰਦੇ ਹੋ?
ਤੁਹਾਡੇ ਸਾਹਮਣੇ ਹੈ ਜੀ, ਪਿੰਡਾਂ ਦੇ ਵਿੱਚੋਂ ਵੀ ਬੱਸਾਂ ਭਰ ਭਰ ਆਈਆਂ ਹੋਈਆਂ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਖੜੇ ਨੇ, ਤਾਂ ਸਥਿਤੀ ਦਾ ਸਭ ਦੇ ਸਾਹਮਣੇ ਹੀ ਆ। ਬਾਕੀ ਚਾਰ ਤਰੀਕ ਨੂੰ ਸਾਰਿਆਂ ਦੇ ਭੁਲੇਖੇ ਦੂਰ ਹੋ ਜਾਣਗੇ।
ਅੱਜ ਬਹੁਤ ਬੜਾ ਕਾਫਲਾ ਨਾਭੇ ਤੋਂ ਪਟਿਆਲੇ ਜਾ ਰਿਹਾ। ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਆਪਣੇ ਫਾਰਮ ਫਿਲ ਕਰਨੇ ਨੇ। ਅਸੀਂ ਉਰੋਂ ਪੰਦਰਾਂ ਵੀਹ ਬੱਸਾਂ ਲੈ ਕੇ ਨਾਭੇ ਤੋਂ ਇਕੱਠ ਇਕੱਠੇ ਹੋ ਕੇ ਪਟਿਆਲੇ ਜਾ ਰਹੇ ਹਾਂ, ਤਾਂ ਜੋ ਮਹਾਰਾਣੀ ਦਾ ਫਾਰਮ ਭਰਨ। ਇੱਕ ਵੱਡਾ ਇਕੱਠ ਨਾਭੇ ਵੱਲੋਂ ਉਹਨਾਂ ਨੂੰ ਮਿਲੇ ਤੇ ਬਹੁਤ ਲੋਕਾਂ 'ਚ ਉਤਸ਼ਾਹ ਹੈ ਕਿ ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਅੱਜ ਫਾਰਮ ਭਰਨਗੇ, ਤੇ ਅਸੀਂ ਇਸ ਤਰ੍ਹਾਂ ਹੀ ਸਾਰੇ ਜਣੇ ਇਕੱਠੇ ਹੋ ਕੇ ਇੱਕ ਤਰੀਕ ਨੂੰ ਉਹਨਾਂ ਨੂੰ ਵੱਧੋ ਵੱਧ ਵੀ ਵੋਟ ਵੀ ਪਾਵਾਂਗੇ ਤੇ ਉਹਨਾਂ ਨੂੰ ਜੇਤੂ ਬਣਾ ਕੇ ਭੇਜਾਂਗੇ।
ਬਹੁਤ ਹੀ ਵਧੀਆ ਅੱਜ ਲੋਕਾਂ ਦਾ ਇਕੱਠ ਹੋਇਆ। ਅੱਜ ਬਹੁਤ ਉਤਸ਼ਾਹ ਨਾਲ ਲੋਕ ਮਹਾਰਾਣੀ ਸਾਹਿਬ ਨੇ ਕਾਗਜ਼ ਭਰਨੇ ਨੇ। ਅਸੀਂ ਸ਼ਹਿਰ ਵੱਲੋਂ ਇਕੱਠੇ ਹੋ ਕੇ ਜਾ ਰਹੇ ਹਾਂ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ, ਇਹ ਸਾਨੂੰ ਇਸ ਗੱਲ ਦਾ ਉਹ।
ਭਾਰਤੀ ਜਨਤਾ।
ਇਹ ਪੰਜਾਬ ਬਦਲ ਰਿਹਾ ਹੈ। ਇਹ ਅੱਜ ਨੁਹਾਰ ਜਿਹੜੀ ਦਿਖ ਰਹੀ ਹੈ ਨਾ, ਇਹ ਪੰਜਾਬ ਬਦਲ ਰਿਹਾ ਹੈ। ਪੰਜਾਬ ਜਿੱਥੇ ਨਰਿੰਦਰ ਭਾਈ ਮੋਦੀ ਦੇ ਨਾਲ ਖੜਾ ਹੋ ਰਿਹਾ, ਉੱਥੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਸ ਤੋਂ ਵੱਡਾ ਜਨੂਨ ਆਊਗਾ। ਜਿਹੜੇ ਲੋਕਾਂ ਨੂੰ ਭੁਲੇਖੇ ਸੀ ਵੀ ਪਿੰਡਾਂ 'ਚ ਹੋਰ 'ਚ, ਅੱਜ ਤੁਸੀਂ ਦੇਖ ਰਹੇ ਹੋ ਪਿੰਡਾਂ 'ਚੋਂ ਬੱਸਾਂ ਦੀਆਂ ਬੱਸਾਂ ਭਰ ਭਰ ਆ ਰਹੀਆਂ ਨੇ ਔਰ ਪੂਰਾ ਬਹੁਤ ਬੜਾ ਹਜ਼ਾਰ ਹਜ਼ਾਰ ਪਲੱਸ ਦੀ ਗਿਣਤੀ ਦੇ ਵਿੱਚ ਇੱਥੋਂ ਜੱਥਾ ਜਾ ਰਿਹਾ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਕਾਗਜ਼ ਫਾਈਲ ਕਰਾਉਣ। ਔਰ ਇਹ ਦਿਨਾਂ ਦਿਨਾਂ ਦੇ ਵਿੱਚ ਐਸੀ ਗੇਮ ਭਖੂਗੀ ਕਿ ਪੰਜਾਬ ਦੇ ਵਿੱਚ ਬਹੁਤ ਬੜੀ ਜਿੱਤ ਨਾਲ ਭਾਰਤੀ ਜਨਤਾ ਪਾਰਟੀ ਜਿੱਤਣ ਵਾਲੀ ਹੈ ਔਰ ਪੂਰੇ ਦੇਸ਼ ਦੇ ਵਿੱਚ ਮੋਦੀ ਜੀ ਚਾਰ ਸੌ ਪਾਰ ਕਰਕੇ ਦੇਸ਼ ਦੀ ਨੁਹਾਰ ਨੂੰ ਹੋਰ ਬਦਲਣਗੇ। ਦੇਸ਼ ਇਸ ਟਾਈਮ ਸਰਵੋੱਚ ਬੁਲੰਦੀਆਂ ਵੱਲ ਜਾ ਰਿਹਾ। ਪੂਰਾ ਭਾਰਤ ਤੇ ਨਹੀਂ, ਪੂਰਾ ਵਿਸ਼ਵ ਇਸ ਟਾਈਮ ਹਿੰਦੁਸਤਾਨ ਦੀ ਇਲੈਕਸ਼ਨ ਨੂੰ ਦੇਖ ਰਿਹਾ ਔਰ ਇਸ ਇਲੈਕਸ਼ਨ ਤੋਂ ਬਾਅਦ, ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜਾ ਦੇਸ਼ ਦੀ ਚੇਂਜ ਆਉਣ ਵਾਲੀ ਹੈ, ਉਹ ਸਾਰਾ ਵਿਸ਼ਵ ਇਸ ਗੱਲ ਦੀ ਜਾਣਕਾਰੀ ਰੱਖ ਰਿਹਾ ਕਿ ਭਾਰਤ ਜਿਹੜਾ ਪੂਰੇ ਵਰਲਡ ਦੇ ਉੱਪਰ ਰਾਜ ਕਰਨ ਵਾਲਾ।